ਮਰਿਆਦਾ ਦੇ ਨਾਲ ਨੇ। ਸ਼੍ਰੋਮਣੀ ਕਮੇਟੀ ਨੂੰ ਵੀ ਚਾਹੀਦਾ ਹੈ, ਜਿਹੜੇ ਕੰਮ ਮਰਿਆਦਾ ਅਨੁਸਾਰ ਨੇ ਉਹ ਜ਼ਰੂਰ ਮਰਿਆ- ਮਰਿਆਦਾ ਦੇ ਨਾਲ ਹੀ ਅ, ਹੋਣ ਤੇ ਫੇਰ ਹੀ ਇਕੱਤਰਤਾ ਹੀ ਰਹਿ ਸਕਦੀ।
ਸਿੱਖਾਂ ਦੀ ਗੁਲਾਮੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸਿੱਖਾਂ ਦੀ ਗੁਲਾਮੀ ਦੇ ਹਮੇਸ਼ਾ ਜਿਹੜਾ ਆਪਣੇ ਅ, ਜਿਹੜੀ ਦਿੱਲੀ ਹੈ ਉਹ ਹਮੇਸ਼ਾ ਗੁਲਾਮ ਬਣਾਉਣਾ ਚਾਹੁੰਦੀ, ਪਰ ਸਿੱਖ ਕਦੇ ਗੁਲਾਮ ਨਹੀਂ ਹੋਏ ਨਾ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ।
ਆਪਣੀ ਤਰੀਕੇ ਦੇ ਨਾਲ ਉਹ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਭੇਟ ਕੀਤੇ ਗਏ ਨੇ ਤੇ ਸਤਿਗੁਰਾਂ ਦੀ ਕਿਰਪਾ ShriAkalTakhatSahib ਤੇ, ਜਿੱਥੇ ਅੱਜ ਨਮਸਕਾਰ ਕਰਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਨਮਸਕਾਰ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ ਤੇ ਜਿਹੜਾ ਉਹਨਾਂ ਨੂੰ ਸ਼ਹੀਦਾਂ ਨੂੰ ਅਹ, ਸ਼ਰਧਾ ਦੇ ਫੁੱਲ ਅਹ, ਭੇਟ ਕੀਤੇ ਗਏ ਨੇ। ਮਹਾਨ ਜਰਨੈਲ ਇੱਕੀਵੀਂ ਸਦੀ ਦੇ ਸੰਤ ਬਾਬਾ ਜਰਨੈਲ ਸਿੰਘ ਜੀ ਸ਼ਹੀਦ ਤੇ ਨਾਲ ਉਹਨਾਂ ਦੇ ਸ਼ਹੀਦ ਹੋਏ ਸਾਰਿਆਂ ਨੂੰ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਅਹ, ਸ਼ਰਧਾ ਦੇ ਫੁੱਲ ਭੇਟ ਕਰਦਾ, ਸ਼ਹੀਦਾਂ ਨੂੰ ਪ੍ਰਣਾਮ ਕਰਦਾ ਸਾਰਿਆਂ ਨੂੰ। ਤੇ ਜਿਹੜਾ ਇਕੱਤਰਤਾਈ ਦੇ ਨਾਲ ਤੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਸਾਰੇ ਕਾਰਜ ਹੋਏ ਨੇ, ਇਹ ਵੀ ਸਮੁੱਚਾ ਖਾਲਸਾ ਪੰਥ ਜਿਹੜਾ ਬਹੁਤ
ਜਥੇਦਾਰ ਸਾਹਿਬ ਨੂੰ ਲੈ ਕੇ ਵਿਰੋਧ ਜਿਹੜਾ ਕੀਤਾ ਜਾ ਰਿਹਾ ਕੁਲਦੀਪ ਸਿੰਘ ਗੜਗੱਜ ਨੂੰ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਜੋ ਨਹੀਂ ਫੜਿਆ ਗਿਆ?
ਹਾਂਜੀ,
ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਜਿਹੜਾ ਕੀਤਾ ਗਿਆ ਸੀ, ਹੁਕਮ ਜਾਰੀ ਕੀਤਾ ਗਿਆ ਬਾਬਾ ਹਰਨਾਮ ਸਿੰਘ ਵੱਲੋਂ, ਤੁਸੀਂ ਵੀ
ਉਹ ਆਪਣੇ ਉਹ ਵੀ ਠੀਕ ਹੋ ਗਿਆ, ਸ਼ਾਂਤਮਈ ਤਰੀਕੇ ਨਾਲ ਸਾਰਾ ਨਿਬੜ ਗਿਆ, ਕਿਉਂਕਿ ਸਾਰੇ ਹੀ ਚਾਹੁੰਦੇ ਸੀ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਵੀ, ਕਿ ShriAkalTakhatSahib ਦੀ ਮਹਾਨਤਾ, ਸ੍ਰੀ ਹਰਮੰਦਰ ਸਾਹਿਬ ਦੀ ਮਹਾਨਤਾ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੇ, ਨਿਹੰਗ ਸਿੰਘ ਫੌਜਾਂ ਨੇ ਇੱਥੇ ਬਹੁਤ ਜ਼ਿਆਦੀ ਕੁਰਬਾਨੀਆਂ ਕੀਤੀਆਂ ਨੇ ਤੇ ਇਹ ਜਿਹੜੇ ਆਪਣੇ ਅ, ShriAkalTakhatSahib ਵਾਸਤੇ, ਸ੍ਰੀ ਹਰਮੰਦਰ ਸਾਹਿਬ ਨੂੰ ਬਚਾਉਣ ਵਾਸਤੇ ਸਾਡੇ ਬੁੱਢਾ ਦਲ ਤਰਨੇ ਦਲਾਂ ਨੇ ਬਹੁਤ ਵੱਡੀਆਂ ਸ਼ਹੀਦਾਂ ਅ, ਸ਼ਹਾਦਤਾਂ ਦਿੱਤੀਆਂ ਨੇ, ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ, ਬਾਬਾ ਦੀਪ ਸਿੰਘ ਜੀ ਨਿਹੰਗ ਸਿੰਘ। ਇਸ ਕਰਕੇ ਜਿਹੜਾ ਇੱਥੇ ਕੋਈ ਵੀ ਅ, ਜਿਹੜਾ ਮਾੜੀ ਸੋਚ ਰੱਖ ਕੇ ਨਹੀਂ ਕਰਨੇ ਚਾਹੀਦੇ ਕਾਰਜ, ਹਮੇਸ਼ਾ ਸਿਰ ਝੁਕਾ ਕੇ ਹੀ ਤੇ ਪਿਆਰ ਦੇ ਨਾਲ ਹੀ ਆਪਾਂ ਹੋਏ ਇਕੱਤਰ। ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਭਾ ਵਿਛਾਏ।
ਗੁਰਮੁਖ ਬੈਸੋ ਸਭਾ ਵਸਾਏ।
ਮਰਿਆਦਾ ਦੇ ਨਾਲ ਸਾਰੇ ਕਾਰਜ ਹੋਣਗੇ ਤੇ ਉਹਦੇ ਨਾਲ ਹੀ ਸਾਰਿਆਂ ਦੀ ਭਲਾਈ ਹੈ।
ਪਰ ਲੱਗਦਾ ਜੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਕੀਤਾ ਗਿਆ ਸੀ ਕਿ ਤਿੰਨ ਵਜੇ ਤੋਂ ਸਮਾਂ ਉਹਨਾਂ ਨੂੰ ਲਗਾਇਆ ਗਿਆ ਸੀ ਗੁਰਦੁਆਰੇ, ਉਹ ਮਰਿਆਦਾ ਦੇ ਹਿਸਾਬ ਦੇ ਨਾਲ ਨਹੀਂ ਲਗਾਇਆ ਗਿਆ ਉਹਨਾਂ ਨੂੰ।
ਕਦੋਂ
ਤੇ ਕੁਲਦੀਪ ਸਿੰਘ ਗੜਗੱਜ ਨੂੰ ਜਦੋਂ ਲਗਾਇਆ ਗਿਆ ਸੀ ਜਦੋਂ।
ਉਦੋਂ ਲੰਘ ਗਿਆ ਟ- ਸੈਮ, ਅ, ਅ, ਸਮਾਂ ਜਿਹੜਾ, ਫੇਰ ਜਦੋਂ ਆਊਗਾ ਤੇ ਉਹਦੇ ਤੇ ਅਜੇ ਜਿਹੜਾ ਵਿਚਾਰ ਚੱਲ ਰਿਹਾ। ਅੱਜ ਜਿਹੜਾ ਇਹ ਸਮਾਂ ਨਹੀਂ, ਆਪਾਂ ਨੂੰ ਸ਼ਹੀਦਾਂ ਨੂੰ ਨਮਸਕਾਰ ਕਰਨ ਆਏ ਆ ਤੇ ਜਿਹੜੇ ਉਹਦੇ ਹਰਮੰਦਰ ਸਾਹਿਬ ਦੀ ਪਰਕਰਮਾ ਤੋਂ ਬਾਹਰ ਜਾ ਕੇ ਉਹ ਜਿਹੜੇ ਫਿਰ ਮਸਲੇ ਵਿੱਚ।